ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਰਿਪੀਟ ਪਸ਼ੂ ਬਾਰੇ। ਅੱਜ ਦੇ ਟਾਈਮ ਦੇ ਵਿੱਚ ਹਰੇਕ ਫਾਰਮਰ ਦੀ ਹਰੇਕ ਫਾਰਮਰ ਦੀ ਇਹ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਬਣ ਚੁੱਕੀ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਰੱਖੋ, ਜਦੋਂ ਤੁਹਾਡਾ ਪਸ਼ੂ ਸੂੰਦਾ ਹੈ, ਇੱਕ ਹਫ਼ਤਾ ਉਹਨੂੰ ਥੋੜ੍ਹੀ ਖੁਰਾਕ ਤੇ ਰੱਖੋ, ਹਫ਼ਤੇ ਤੋਂ ਬਾਅਦ ਉਹਦੀ ਖੁਰਾਕ ਵਧਾਉਣੀ ਸ਼ੁਰੂ ਕਰੋ। ਕਿਉਂ? ਖੁਰਾਕ ਦਾ ਉਹਦੇ ਲਈ ਬਹੁਤ ਜ਼ਿਆਦਾ ਵੱਡਾ ਰੋਲ ਹੈ। ਜਦੋਂ ਤੁਹਾਡਾ ਪਿਛਲਾ ਸੂਆ ਪਸ਼ੂ ਦੇ ਕੇ ਹਟਿਆ, ਉਸ ਟਾਈਮ ਉਸਦੇ ਕਮਜ਼ੋਰੀ ਸਰੀਰ 'ਚ ਆ ਜਾਂਦੀ ਹੈ। ਜਦੋਂ ਪਸ਼ੂ ਸੂ ਪੈਂਦਾ, ਉਸ ਟਾਈਮ ਵੀ ਪਸ਼ੂ 'ਚ ਕਮਜ਼ੋਰੀ ਆ ਜਾਂਦੀ ਹੈ। ਜਦੋਂ ਤੁਸੀਂ ਖੁਰਾਕ ਤੋੜਦੇ ਆ, ਦੇਖੋ ਉਸ ਪਸ਼ੂ ਨੇ ਅਗਲੇ ਸੂਏ ਵਾਸਤੇ ਫਿਰ ਤਿਆਰ ਹੋਣਾ ਹੈ। ਇਸ ਕਰਕੇ ਪਸ਼ੂ ਨੂੰ ਖੁਰਾਕ ਹਫ਼ਤੇ ਤੋਂ ਬਾਅਦ ਪ੍ਰੋਪਰ ਦੇਣੀ ਸ਼ੁਰੂ ਕਰੋ। ਤਿੰਨ ਮਹੀਨੇ ਉਹਦੀ ਖੁਰਾਕ ਨਾ ਟੁੱਟ ਟੁੱਟਣ ਦਿਓ। ਕਿਉਂ? ਕਈ ਲੋਕ ਹੁਣ ਕੀ ਕਰਦੇ ਆ, ਰਿਪੀਟ ਕਿਉਂ ਹੁੰਦੇ ਆ? ਕਈ ਕਈ ਮੇਰੇ ਵੀਰ ਜਦੋਂ ਪਸ਼ੂ ਸੂੰਦਾ, ਮੈਲਾ ਸਿੱਟਦਾ, ਮੈਲੇ 'ਚ ਕਈ ਵਾਰ ਉਹ ਤਾਰਾਂ ਵੀ ਦੇ ਦਿੰਦਾ। ਤਾਰਾਂ ਦੇ ਵਿੱਚ ਕਈ ਫਾਰਮਰਾਂ ਨੂੰ ਨਹੀਂ ਪਤਾ ਵੀ ਪਹਿਲੀ ਹੀਟ ਦੇ ਵਿੱਚ ਪਸ਼ੂ ਨੂੰ ਕਦੀ ਕਰਾਉਣਾ ਨਹੀਂ ਚਾਹੀਦਾ। ਉਸ ਮੈਲੇ ਦੇ ਵਿੱਚ ਮਾੜਾ ਮੋਟਾ ਗੰਦਗੀ ਆ ਜਾਂਦੀ ਹੈ। ਕਈ ਬੰਦੇ ਪਹਿਲੀ ਤਾਰਾਂ ਦੇ ਵਿੱਚ ਹੀ, ਪਹਿਲੀ ਜਿਵੇਂ ਉਹ ਮੈਲੇ 'ਚ ਸਿੱਟਦਾ, ਉਹਦੇ 'ਚ ਏਆਈ ਕਰਾ ਦਿੰਦੇ ਆ। ਉਸ ਟਾਈਮ ਉਹ ਸਮੱਸਿਆ ਸਭ ਤੋਂ ਵੱਡੀ ਬਣ ਜਾਂਦੀ ਹੈ ਰਿਪੀਟ ਦੀ। ਕਿਉਂ? ਬੱਚੇਦਾਨੀ 'ਚ ਇਨਫੈਕਸ਼ਨ ਹੋ ਜਾਂਦੀ ਹੈ, ਪਸ਼ੂ ਬੋਲਿਆ ਨਹੀਂ ਹੁੰਦਾ ਖੁੱਲ੍ਹ ਕੇ। ਆਪਾਂ ਏਆਈ ਕਰਾ ਦਿੰਦੇ ਹਾਂ, ਪਸ਼ੂ ਦੇ ਬੱਚੇਦਾਨੀ 'ਚ ਇਨਫੈਕਸ਼ਨ ਆ ਜਾਂਦੀ ਹੈ। ਤਾਂ ਪਸ਼ੂ ਹਰੇਕ ਬੰਦਾ ਉਸ ਚੀਜ਼ ਨੂੰ ਦੇਖ ਕੇ ਏਆਈ ਕਰਾਉਣੀ ਸ਼ੁਰੂ ਕਰ ਗਿਆ, ਪਸ਼ੂ ਰਿਪੀਟ ਹੋਣਾ ਸ਼ੁਰੂ ਹੋ ਗਿਆ। ਬੱਚੇਦਾਨੀ 'ਚ ਇਨਫੈਕਸ਼ਨ ਜਦ ਤੱਕ ਖਤਮ ਨਹੀਂ ਹੁੰਦੀ, ਜਦ ਤੱਕ ਤੁਹਾਡਾ ਪਸ਼ੂ ਗੱਭਣ ਨਹੀਂ ਰਹਿੰਦਾ। ਤਾਂ ਇਸ ਦਾ ਧਿਆਨ ਥੋੜ੍ਹਾ ਰੱਖੋ। ਜਿਹੜਾ ਤੁਹਾਡਾ ਪਸ਼ੂ ਹੈ, ਪਹਿਲੀ ਹੀਟ ਮਿਸ ਕਰੋ। ਪਹਿਲੀ ਹੀਟ ਮਿਸ ਕਰਨ ਤੋਂ ਬਾਅਦ ਜਦੋਂ ਤੁਹਾਡੀ ਪਸ਼ੂ ਦੂਜੀ ਵਾਰ ਪਸ਼ੂ ਦੀ ਹੀਟ ਆਉਂਦੀ ਹੈ, ਉਦੋਂ ਏਆਈ ਕਰਾਓ ਔਰ ਤੁਹਾਡਾ ਪਸ਼ੂ ਕਦੇ ਰਿਪੀਟ ਨਹੀਂ ਹੋਊਗਾ। ਔਰ ਦਾਣਾ ਜਿਹੜੀ ਉਹਦੀ ਖੁਰਾਕ ਹੈ, ਉਹ ਟੁੱਟਣ ਨਾ ਦਿਓ। ਕਿਉਂ? ਦੇਖੋ, ਤਿੰਨ ਸੂਇਆਂ ਦਾ ਹਿਸਾਬ ਹੋ ਜਾਂਦਾ। ਇੱਕ ਵਾਰੀ ਜਿਹੜਾ ਇੱਕ ਪਿੱਛੇ ਗਿਆ, ਦੂਜਾ ਜਿਹੜਾ ਸੂ ਪਿਆ, ਤੀਸਰਾ ਉਹਨੇ ਫਿਰ ਦੁਬਾਰੇ ਗੱਭਣ ਹੋਣਾ। ਹੁਣ ਕਈ ਮੇਰੇ ਵੀਰ ਇਸ ਚੀਜ਼ ਦਾ ਧਿਆਨ ਨਹੀਂ ਰੱਖਦੇ। ਪਸ਼ੂ ਜਿਹੜਾ ਇੱਕ ਤਾਰਾਂ, ਹੁਣ ਅੱਜ ਦੇ ਟਾਈਮ ਦੇ ਵਿੱਚ ਪਸ਼ੂ ਕਿਸੇ ਦਾ ਖੁੱਲ੍ਹ ਕੇ ਨਹੀਂ ਬੋਲਦਾ, ਤਾਰਾਂ ਦਿੰਦਾ, ਹਲਕੀਆਂ ਦਿੰਦਾ, ਸ਼ਾਮ ਦੇ ਟਾਈਮ ਦਿੰਦਾ। ਆਪਾਂ ਨਹੀਂ ਧਿਆਨ ਮਾਰਦੇ ਵਿੱਚ, ਆਪਾਂ ਆਪਣੇ ਤੋਰੇ ਫੇਰੇ ਤੇ ਰੱਖਦੇ ਹਾਂ, ਲੇਬਰ ਤੇ ਆਪਾਂ ਛੱਡ ਦਿੰਦੇ ਹਾਂ, ਨਹੀਂ ਗੱਲ ਬਣਦੀ। ਉਹ ਥੋੜ੍ਹਾ ਜਿਹਾ ਆਪ ਧਿਆਨ ਰੱਖਿਆ ਕਰੋ ਇਸ ਦਾ। ਜਦੋਂ ਤੁਹਾਡਾ ਪਸ਼ੂ ਤਾਰਾਂ ਦਿੰਦਾ, ਪਸ਼ੂ ਦੀ ਜਿਹੜੀ ਮੈਂਸ ਹੈ ਉਹਦੀ ਹੀਟ ਹੈ ਚੌਵੀ ਘੰਟੇ ਹੁੰਦੀ ਹੈ, ਤਾਂ ਉਸ ਤੋਂ ਬਾਅਦ ਥੋੜ੍ਹਾ ਟਾਈਮ ਠਹਿਰ ਕੇ ਏਆਈ ਕਰਾਓ। ਏਆਈ ਵੀ ਤੁਹਾਡੀ ਪ੍ਰੋਪਰ ਸੰਤੁਸ਼ਟੀ ਨਾਲ ਹੋਵੇ। ਜਿਹੜਾ ਟੀਕਾ ਹੈ ਉਹਨੂੰ ਦੇਖ ਲਿਆ ਕਰੋ ਪਾਣੀ ਦੇ ਵਿੱਚ, ਪਾਣੀ 'ਚ ਡੁੱਬਿਆ ਹੋਣਾ ਚਾਹੀਦਾ। ਕਈਆਂ ਨੂੰ ਇਹ ਵੀ ਪਤਾ ਨਹੀਂ ਹੈਗਾ, ਪਾਣੀ 'ਚ ਆਪਾਂ ਟੀਕਾ ਡਾਕਟਰ ਪਾ ਦਿੰਦਾ, ਆਪਾਂ ਦੇਖਦੇ ਨਹੀਂ ਉਵੇਂ, ਡਾਕਟਰ ਨੂੰ ਪਤਾ ਵੀ ਇਹ ਟੀਕਾ ਖਰਾਬ ਹੈ, ਉਹ ਠੋਕ ਦੂਗਾ, ਪਸ਼ੂ ਫੇਰ ਰਿਪੀਟ, ਬੱਚੇਦਾਨੀ 'ਚ ਇਨਫੈਕਸ਼ਨ। ਤਾਂ ਜਿਹੜਾ ਟੀਕਾ ਹੈ ਉਹ ਪਾਣੀ ਦੇ ਵਿੱਚ ਡੁੱਬਣਾ ਚਾਹੀਦਾ, ਪਾਣੀ ਦਾ ਟੈਂਪਰੇਚਰ ਹੋਣਾ ਚਾਹੀਦਾ ਥੋੜ੍ਹਾ ਜਿਹਾ ਗਰਮ। ਉਹਦੇ ਵਿੱਚ ਟੀਕਾ ਜਦੋਂ ਪਾਉਂਦਾ, ਆਪ ਖੜ੍ਹ ਜਿਆ ਕਰੋ ਕੋਲ, ਤਾਂ ਉਹਦੇ ਵਿੱਚ ਤੁਹਾਡਾ ਜਿਹੜਾ ਪਸ਼ੂ ਦਾ ਟੀਕਾ ਉਹ ਡੁੱਬਣਾ ਚਾਹੀਦਾ। ਜਦੋਂ ਤੁਹਾਡੀ ਏਆਈ ਹੁੰਦੀ ਹੈ ਤਾਂ ਉਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਗੌਰ ਨਾਲ ਕਰਾਇਆ ਕਰੋ, ਜਿਹਦੇ ਵਿੱਚ ਆਪਣੇ ਪਸ਼ੂ ਰਿਪੀਟ ਨਾ ਕਰਨ, ਬੱਚੇਦਾਨੀ 'ਚ ਇਨਫੈਕਸ਼ਨ ਨਾ ਹੋਵੇ। ਬੱਚੇਦਾਨੀ ਦੀ ਅਸੀਂ ਪਿੱਛੇ ਬੱਚੇਦਾਨੀ 'ਚ ਇਨਫੈਕਸ਼ਨ ਹੋਣ ਦਾ ਪਿੱਛੇ ਅਸੀਂ ਵੀਡੀਓ ਪਾਈ ਹੈ, ਇਸ ਦਾ ਟੋਟਕਾ ਇੱਕ ਪਾਇਆ ਸੀ ਦੇਸੀ ਇਲਾਜ, ਜਿਵੇਂ ਕਿ ਧਾਗੇ ਵਾਲੀ ਮਿਸ਼ਰੀ ਔਰ ਫਟਕੜੀ। ਇਹਦਾ ਸਾਨੂੰ ਬਹੁਤ ਵਧੀਆ ਰਿਸਪੌਂਸ ਆਇਆ। ਜਿਨ੍ਹਾਂ ਨੂੰ ਵੀਰਾਂ ਨੂੰ ਅਸੀਂ ਜਦੋਂ ਇਹ ਵੀਡੀਓ ਪਾਈ, ਜਦੋਂ ਆਰਾਮ ਆਇਆ, ਉਹਨਾਂ ਨੂੰ ਸਾਨੂੰ ਫੋਨ ਕਰਕੇ ਦੱਸਿਆ ਵੀ ਬਾਈ ਜੀ ਤੁਹਾਡਾ ਸਾਡਾ ਫਾਰਮ ਫੇਲ ਹੋਣ ਤੋਂ ਬਚਾਇਆ ਤੁਸੀਂ। ਸਾਡਾ ਕਈ ਪਸ਼ੂ ਰਿਪੀਟ ਹੁੰਦੇ ਜਾ ਰਹੇ ਤੇ ਅਸੀਂ ਦਵਾਈਆਂ ਧਰਾਂਦੇ ਤੇ ਰਿਸਪੌਂਸ ਨਹੀਂ ਸਾਨੂੰ ਮਿਲਿਆ, ਬੱਚੇਦਾਨੀ 'ਚ ਫਿਰ ਇਨਫੈਕਸ਼ਨ। ਜਦੋਂ ਇਹਨਾਂ ਨੇ ਟੋਟਕਾ ਅਪਣਾਇਆ ਤਾਂ ਉਹਨਾਂ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ। ਸਾਨੂੰ ਬਹੁਤ ਬਹੁਤ ਫੋਨ ਕਰਕੇ ਇਹ ਬ- ਬਾਈ ਦੱਸਦੇ ਆ ਵੀ ਤੁਹਾਡਾ ਇਹ ਟੋਟਕਾ ਬਹੁਤ ਲਾਭਦਾਇਕ ਹੈ। ਇਹ ਹਰੇਕ ਇਨਸਾਨ ਨੂੰ ਇਸ ਚੀਜ਼ ਵੱਲ ਆਉਣਾ ਚਾਹੀਦਾ ਹੈ। ਜਿਹੜੇ ਆਪਣੇ ਘਰ ਦੇ ਵਿੱਚ ਦੇਸੀ ਫਾਰਮੂਲੇ ਹੈ, ਪਸ਼ੂ ਉਹਦੇ ਨਾਲ ਬਹੁਤ ਅੱਛਾ ਰਿਕਵਰ ਕਰ ਜਾਂਦਾ, ਬਹੁਤ ਬਹੁਤ ਅੱਛਾ ਠੀਕ ਹੋ ਜਾਂਦਾ। ਆਪਾਂ ਥੋੜ੍ਹਾ ਜਿਹਾ ਧਿਆਨ ਰੱਖ ਕੇ ਚੱਲੀਏ। ਸਤਿ ਸ੍ਰੀ ਅਕਾਲ।